ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraaj tv ਤੇ ORS TV। ਅੱਜ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼ਹਿਰ ਦੀਆਂ ਤਿੰਨ ਪ੍ਰਮੁੱਖ ਥਾਵਾਂ ਸ਼ਿਵਾਲਾ ਬਾਗ, ਪਾਈਆਂ ਮੰਦਰ, ਖਾਲਸਾ ਕਾਲਜ ਅਤੇ ਕੱਥੂ ਨੰਗਲ ਦੀਆਂ ਦੀਵਾਰਾਂ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਜਾਣ ਦੀ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਉਧਰ ਦੂਜੇ ਪਾਸੇ ਪੁਲਿਸ ਨੂੰ ਵੀ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪਾਕਿਸਤਾਨ ਵੱਲੋਂ ਡਰੋਨ ਦੇ ਜ਼ਰੀਏ ਹਥਿਆਰ ਭੇਜੇ ਗਏ ਨੇ, ਜਿਹੜੇ ਪੁਲਿਸ ਨੇ ਫੜ ਲਏ ਨੇ, ਕੁਝ ਗ੍ਰਿਫਤਾਰੀਆਂ ਵੀ ਕੀਤੀਆਂ ਨੇ। 7 ਮੋਸਟ ਸੋਫਿਸਟੀਕੇਟਿਡ ਪਿਸਟਲਸ ਜਿਹੜੇ ਨੇ ਉਹ ਬਰਾਮਦ ਕੀਤੇ ਗਏ। ਇਸ ਘਟਨਾ ਵੱਲ ਜੇ ਆਉਂਦੇ ਹਾਂ ਤਾਂ ਸਿੱਖ ਫਾਰ ਜਸਟਿਸ ਨਾਲ ਜੁੜੇ ਗੁਰਪਤਵੰਤ ਸਿੰਘ ਪੰਨੂ ਨੇ ਇਸ ਦੀ ਜ਼ਿੰਮੇਵਾਰੀ ਲੈਂਦਿਆਂ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਗਿਆ ਹੈ। ਅੰਮ੍ਰਿਤਸਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਦੂਜੇ ਪਾਸੇ ਸ਼ਿਵਾਲਾ ਮੰਦਰ ਪ੍ਰਬੰਧਕਾਂ ਨੇ ਨਾਅਰਿਆਂ ਨੂੰ ਮਿਟਾ ਕੇ ਸੁਰੱਖਿਆ ਵਧਾਉਣ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਆਪਣੀ ਕਮੇਟੀ ਵਾਸਤੇ ਵੀ ਇਹ ਫੈਸਲਾ ਲਿਆ ਹੈ ਕਿ ਜਿਹੜੇ ਸੀਸੀਟੀਵੀ ਕੈਮਰੇ ਉਹਨਾਂ ਦੇ ਪ੍ਰੈਮਿਸਿਸ ਦੇ ਵਿੱਚ ਜਿੱਥੇ ਨਹੀਂ ਨੇ, ਉੱਥੇ ਲਗਾਏ ਜਾਣਗੇ। ਉਧਰ ਸਪੈਸ਼ਲ ਡੀਜੀਪੀ ਸ਼ਸ਼ੀ ਪ੍ਰਭਾ, ਜਿਹੜੇ ਕਿ ਅੱਜ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਰੇਲਵੇ ਸਟੇਸ਼ਨ ਦਾ ਜਾਇਜ਼ਾ ਲੈਣ ਲਈ ਇੱਥੇ ਆਏ ਸਨ, ਰੇਲਵੇ ਸਟੇਸ਼ਨ ਗਏ ਸੀ। ਜਦੋਂ ਖਾਲਿਸਤਾਨ ਦੇ ਨਾਅਰਿਆਂ ਬਾਰੇ ਪੱਤਰਕਾਰਾਂ ਨੇ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦੀ ਹੀ ਫੜ ਲਿਆ ਜਾਵੇਗਾ। ਉਹਨਾਂ ਕਿਹਾ ਕਿ ਪੁਲਿਸ ਨੂੰ ਇਸ ਤਰ੍ਹਾਂ ਦੀ ਹਰ ਸੂਚਨਾ ਨੂੰ ਗੰਭੀਰਤਾ ਨਾਲ ਲੈਣਾ ਹੀ ਪੈਂਦਾ ਹੈ ਤੇ ਪੁਲਿਸ ਇਸ ਨੂੰ ਗੰਭੀਰਤਾ ਨਾਲ ਲੈਂਦੀ ਵੀ ਹੈ ਅਤੇ ਕਾਰਵਾਈ ਵੀ ਬਕਾਇਦਾ ਤੌਰ ਤੇ ਕੀਤੀ ਜਾਂਦੀ ਹੈ। ਇਸੇ ਦੌਰਾਨ ਇਸ ਮਾਮਲੇ ਨੂੰ ਲੈ ਕੇ ਭਾਜਪਾ ਨੇਤਾਵਾਂ ਨੇ ਅੰਮ੍ਰਿਤਸਰ ਵਿੱਚ ਪੰਨੂ ਦਾ ਪੁਤਲਾ ਸਾੜ ਕੇ ਤਿੱਖਾ ਵਿਰੋਧ ਪ੍ਰਗਟ ਕੀਤਾ। ਭਾਜਪਾ ਨੇਤਾਵਾਂ ਨੇ ਛੇਹਰਟਾ ਚੌਕ ਵਿਖੇ ਪੰਨੂ ਦਾ ਪੁਤਲਾ ਸਾੜ ਕੇ ਵਿਰੋਧ ਪ੍ਰਗਟ ਕੀਤਾ। ਭਾਜਪਾ ਆਗੂ ਰਮਨ ਕੁਮਾਰ ਨੇ ਪੰਨੂ ਦੀਆਂ ਦੇਸ਼ ਵਿਰੋਧੀ ਨੀਤੀਆਂ, ਉਹਨਾਂ ਦੀਆਂ ਗਤੀਵਿਧੀਆਂ ਦੀ ਨਿੰਦਾ ਕਰਦਿਆਂ ਹੋਇਆਂ ਕਿਹਾ ਕਿ ਪੰਜਾਬ ਦੇ ਲੋਕ ਅਜਿਹੀਆਂ ਨਾਪਾਕ ਸਾਜ਼ਿਸ਼ਾਂ ਨੂੰ ਕਦੀ ਵੀ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਣਗੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀਆਂ ਜਿਹੜੀਆਂ ਸਿਕਿਉਰਿਟੀ ਫੋਰਸਸ ਨੇ ਉਹ ਬਿਲਕੁਲ ਸਸ਼ਕਤ ਨੇ, ਉਹ ਉਹਨਾਂ ਦੀ ਕਿਸੇ ਵੀ ਮਾੜੀ ਨਾਪਾਕ ਹਰਕਤ ਨੂੰ ਕਾਮਯਾਬ ਨਹੀਂ ਹੋਣ ਦੇਣਗੇ। ਇਸ ਤੋਂ ਇਲਾਵਾ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਘਟਨਾਵਾਂ ਦੋਵੇਂ ਜਿਨ੍ਹਾਂ ਦੀ ਮੈਂ ਜਾਣਕਾਰੀ ਦਿੱਤੀ ਹੈ, ਇਹ ਉਸ ਵੇਲੇ ਵਾਪਰ ਰਹੀਆਂ ਨੇ ਜਦੋਂ ਕਿ ਅਸੀਂ ਆਪਣੇ ਆਜ਼ਾਦੀ ਦਿਹਾੜੇ ਨੂੰ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ, ਪੂਰੇ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਹੋ ਰਹੀਆਂ ਨੇ। ਔਰ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ, ਜਿੱਥੇ ਕਿ ਪਹਿਲੋਂ ਹੀ ਪਤਾ ਲੱਗ ਗਿਆ ਕਿ ਜਿਹੜੇ ਖਾਲਿਸਤਾਨ ਦੇ ਨਾਅਰੇ ਲਿਖੇ ਜਾ ਰਹੇ ਨੇ, ਉਧਰੋਂ ਗੁਰਪਤਵੰਤ ਸਿੰਘ ਪੰਨੂ ਧਮਕੀਆਂ ਦੇ ਰਿਹਾ ਹੈ। ਦੂਜੇ ਪਾਸੇ ਜਿਹੜੀ ਪਾਕਿਸਤਾਨ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਜਿਹੜਾ ਮਾਹੌਲ ਹੈ ਉਸ ਨੂੰ ਖਰਾਬ ਕੀਤਾ ਜਾਏ। ਜਿਹੜੇ ਹਥਿਆਰ ਅੱਜ 7 ਬਹੁਤ ਹੀ ਸਫਿਸਟੀਕੇਟਡ ਵੈਪਨ ਜਿਹੜੇ ਭੇਜੇ ਗਏ ਨੇ, ਉਹ ਅੰਮ੍ਰਿਤਸਰ ਪੁਲਿਸ ਨੇ ਫੜ ਲਏ ਨੇ, ਕੁਝ ਗ੍ਰਿਫਤਾਰੀਆਂ ਵੀ ਕੀਤੀਆਂ ਨੇ। ਦੌਕੇ ਪਿੰਡ ਦੇ ਵਿੱਚੋਂ ਰਿਕਵਰੀ ਹੋਈ ਹੈ ਔਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਇਹ ਜਾਣਕਾਰੀ ਦਿੱਤੀ ਹੈ, ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਦੌਕੇ ਪਿੰਡ ਦੇ ਵਿੱਚ ਇਹ ਬਰਾਮਦਗੀ ਕੀਤੀ ਗਈ ਹੈ, ਜਿਹੜੀ ਕਿ ਡਰੋਨ ਰਾਹੀਂ ਇਹ ਖੇਪ ਭੇਜੀ ਗਈ ਸੀ ਔਰ ਉਹਨੂੰ ਰਿਸੀਵ ਕਰਨ ਵਾਲੇ ਜਿਹੜੇ ਨੇ ਉਹ ਵੀ ਪੁਲਿਸ ਦੀ ਨਜ਼ਰ 'ਚ ਨੇ। ਪੁਲਿਸ ਪੂਰੀ ਤਰ੍ਹਾਂ ਨਾਲ ਇਸ ਮਾਮਲੇ ਦੇ ਵਿੱਚ ਹੋਰ ਛਾਣਬੀਨ ਕਰ ਰਹੀ ਹੈ। ਔਰ ਵੱਡੀ ਗੱਲ ਇਹ ਹੈ ਕਿ ਇਹ ਰਿਕਵਰੀ ਉਸ ਮੌਕੇ ਤੇ ਹੋਣਾ ਜਦੋਂ ਕਿ ਧਮਕੀਆਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਸੀਗਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਵੀ ਧਮਕੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਸੀ ਔਰ ਹੁਣ ਆਜ਼ਾਦੀ ਦਿਹਾੜਾ ਜਦੋਂ ਮਨਾਇਆ ਜਾਣਾ ਹੈ, ਉਸ ਦੇ ਮੱਦੇਨਜ਼ਰ ਵੀ ਧਮਕੀਆਂ ਵੀ ਮਿਲਦੀਆਂ ਨੇ ਤੇ ਇਸ ਤੋਂ ਇਲਾਵਾ ਹਥਿਆਰ ਵੀ ਭੇਜੇ ਜਾ ਰਹੇ ਨੇ। ਇਹਨਾਂ ਦੋਵਾਂ ਘਟਨਾਵਾਂ ਨੂੰ ਜੇ ਜੋੜ ਕੇ ਦੇਖਿਆ ਜਾਏ ਤਾਂ ਅੰਮ੍ਰਿਤਸਰ ਪੁਲਿਸ ਦੀ ਇਹ ਵੱਡੀ ਕਾਮਯਾਬੀ ਹੈ ਕਿ ਉਹਨਾਂ ਦੀ ਹਰ ਥਾਂ ਤੇ ਪੈਣੀ ਨਜ਼ਰ ਹੈ, ਜਿਸ ਕਰਕੇ ਅਸੀਂ ਅਮਨ ਸ਼ਾਂਤੀ ਨਾਲ ਆਪਣਾ ਆਜ਼ਾਦੀ ਦਿਹਾੜਾ ਮਨਾ ਸਕਾਂਗੇ। ਆਓ ਜਾਣਦੇ ਹਾਂ ਪੂਰੀ ਖਬਰ। ਡੀਜੀਪੀ, ਸਪੈਸ਼ਲ ਡੀਜੀਪੀ ਜਿਹੜੇ ਆਏ ਨੇ ਅੰਮ੍ਰਿਤਸਰ ਦੇ ਵਿੱਚ ਅੱਜ, ਉਹਨਾਂ ਨੇ ਰੇਲਵੇ ਸਟੇਸ਼ਨ ਦਾ ਜਾਇਜ਼ਾ ਲਿਆ ਜਦੋਂ ਉਹਨਾਂ ਨੇ ਕੀ ਕੁਝ ਕਿਹਾ, ਇਸ ਤੋਂ ਇਲਾਵਾ ਸ਼ਿਵਾਲਾ ਭਾਗ ਭਾਈਆਂ ਮੰਦਿਰ ਦੇ ਪ੍ਰਬੰਧਕਾਂ ਨੇ ਕੀ ਕੁਝ ਕਿਹਾ ਤੇ ਜਿਹੜਾ ਪ੍ਰੋਟੈਸਟ ਕੀਤਾ ਗਿਆ ਉਹਦੇ ਵਿੱਚ ਕੀ ਕੁਝ ਹੋਇਆ, ਇਹ ਸਾਰੀਆਂ ਚੀਜ਼ਾਂ ਤੁਸੀਂ ਇਸ ਖਬਰ 'ਚ ਮੁਕੰਮਲ ਤੌਰ ਤੇ ਦੇਖ ਸਕੋਗੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਇੱਕ ਵੀਡੀਓ ਵਾਇਰਲ ਹੋ ਰਹੀ ਵੀ ਸ਼ਿਵਾਲੇ ਦੇ ਬਾਹਰ ਕੁਝ ਲਿਖਿਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜਤਿੰਦਰ ਅਰੋੜਾ ਵਾਂ, ਸ਼ਿਵਾਲਾ ਬਾਗ ਭਾਈਆਂ ਦਾ ਪ੍ਰਧਾਨ। ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਹ ਕਿਸੇ ਸ਼ਰਾਰਤੀ ਅਨਸਰ ਨੇ ਸਵੇਰੇ 4-5 ਵਜੇ ਇੱਕ ਪੇਂਟ ਕਰਤਾ ਹੈ ਔਰ ਇਹਦਾ ਕੋਈ ਹੋਰ ਕੋਈ ਮਤਲਬ ਨਹੀਂ ਹੈਗਾ। ਸਾਡਾ ਸਾਰਾ ਸ਼ਿਵਾਲਾ ਸੁਚਾਰੂ ਰੂਪ ਨਾਲ ਭਗਤ ਆਪਣੇ ਦਰਸ਼ਨ ਕਰ ਰਹੇ, ਪੂਜਾ ਪਾਠ ਹੋ ਰਿਹਾ ਹੈ। ਇਹ ਅਸੀਂ ਉਹਨੂੰ ਸਾਰਾ ਅਸੀਂ ਮਿਟਾ ਦਿੱਤਾ ਜੋ ਵੀ ਉਹਨੇ ਸ਼ਰਾਰਤੀ ਅਨਸਰ ਨੇ ਲਿਖਿਆ ਸੀ। ਅਸੀਂ ਇਹਦਾ ਪੁਲਿਸ ਵਿੱਚ ਕੰਪਲੇਂਟ ਕਰਨ ਲੱਗੇ ਹਾਂ ਤੇ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਅਸੀਂ ਉਸ ਨੁੱਕਰ ਦੇ ਵਿੱਚ ਸਾਡੇ ਕੈਮਰੇ ਨਹੀਂ ਹੈਗੇ, ਬਾਕੀ ਸਾਰੇ ਥਾਂ ਦੇ ਕੈਮਰੇ ਆ। ਅਸੀਂ ਉਹ ਨੁੱਕਰ 'ਚ ਵੀ ਕੈਮਰੇ ਲਗਾਉਣ ਦੀ ਕੋਸ਼ਿਸ਼ ਕਰ, ਇੱਕ ਅੱਧੇ ਦਿਨ 'ਚ ਕੈਮਰੇ ਲਗਵਾ ਦੇਣੇ ਉੱਥੇ।
ਕਿਹਦਾ ਫੂਕਿਆ ਗਿਆ ਤੇ ਕੀ ਕਾਰਨ ਹੈ ਅੱਜ ਪੁਤਲਾ ਫੂਕਿਆ ਗਿਆ?
ਅੱਜ ਜੀ ਅਸੀਂ ਛੇਹਰਟੇ ਚੌਂਕ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਵਾ। ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ, ਪੰਜਾਬ ਬਾਰੇ ਗਲਤ ਬੋਲਣਾ, ਹਿੰਦੁਸਤਾਨ ਬਾਰੇ ਗਲਤ ਬੋਲਣਾ, ਹਿੰਦੁਸਤਾਨ ਦੀ ਸਰਕਾਰ ਬਾਰੇ ਗਲਤ ਬੋਲਣਾ, ਲੋਕਾਂ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕਰਨਾ, ਭਾਵੇਂ ਉਹ ਧਰਮਾਂ ਦੇ ਨਾਂ ਤੇ, ਭਾਵੇਂ ਉਹ ਜਾਤਾਂ ਦੇ ਨਾਂ ਤੇ, ਭਾਵੇਂ ਉਹ ਖੇਤਰ ਦੇ ਨਾਂ ਤੇ, ਇਹ ਗੁਰਪਤਵੰਤ ਸਿੰਘ ਪੰਨੂ ਦਾ ਕੰਮ ਆ। ਅੱਜ ਉਹਨੇ ਪੰਨੂ ਨੇ ਕੀ ਕਰਤੂਤ ਕੀਤੀ ਆ? ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਉਹਨੇ ਸਾਡੇ ਸ਼ਿਵਾਲਾ ਭਾਈਆਂ ਮੰਦਿਰ ਦੇ ਸਾਹਮਣੇ ਜਿਹੜਾ ਦੇਸ਼ ਵਿਰੋਧੀ ਨਾਅਰੇ ਲਿਖੇ ਆ। ਅੱਜ ਉਹਨੇ ਸਾਡੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਸਾਹਮਣੇ ਦੇਸ਼ ਵਿਰੋਧੀ ਨਾਅਰੇ ਲਿਖੇ ਆ। ਅੱਜ ਸਾਡਾ ਖਾਲਸਾ ਕਾਲਜ ਜਿਹੜਾ ਵਾ, ਜਿੱਥੇ ਸਾਡਾ ਯੂਥ ਪੜ੍ਹਦਾ ਵਾ, ਉੱਥੇ ਦੇਸ਼ ਵਿਰੋਧੀ ਨਾਅਰੇ ਲਿਖੇ ਆ। ਉਹਦਾ ਮਤਲਬ, ਉਹਦਾ ਕਹਿਣ ਦਾ ਮਤਲਬ ਇਹ ਵਾ ਕਿ ਸਾਡੇ ਦੇਸ਼ ਦੇ ਲੋਕੀ ਟੁੱਟਣ, ਸਾਡੇ ਯੂਥ ਜਿਹੜਾ ਵਾ ਉਹ ਆਪਸ 'ਚ ਲੜੇ, ਉਹ 'ਚ ਪੰਜਾਬ ਦੀ ਪੰਜਾਬ ਭਗਤੀ ਦੀ ਭਾਵਨਾ, ਦੇਸ਼ ਭਗਤੀ ਦੀ ਭਾਵਨਾ ਖਤਮ ਹੋਵੇ ਤੇ ਪੰਜਾਬ ਦੇਸ਼ ਨੂੰ ਅੱਡ ਹੋ ਜੇ। ਇਹ ਉਹਦਾ ਸੁਪਨਾ ਵਾ, ਮੰਗੇਰੀ ਲਾਲ ਦੇ ਹਸੀਨ ਸੁਪਨੇ ਵਾਲਾ ਸੁਪਨਾ ਵਾ, ਜਿਹੜਾ ਕਿ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਕਦਾ। ਉਹਦੇ ਮਰਨ ਤੋਂ ਬਾਅਦ ਉਹ 10 ਜਨਮ ਲੈ ਲੇ ਨਾ ਤੇ ਤਾਂ ਵੀ ਪੂਰਾ ਨਹੀਂ ਹੋ ਸਕਦਾ। ਉਹਦੀ ਵਜ੍ਹਾ ਕੀ ਆ ਕਿ ਪੰਜਾਬ ਦੇ ਹਿੰਦੂ ਸਿੱਖ ਇੱਕ ਨੇ। ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਖੂਨ ਵਿੱਚ ਜਿਹੜਾ ਹੈਗਾ ਨਾ, ਉਹ ਦੇਸ਼ ਭਗਤੀ ਆ। ਜਿਵੇਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ, ਉਵੇਂ ਅਸੀਂ ਦੇਸ਼ ਨੂੰ ਪਿਆਰ ਕਰਦੇ ਆ। ਇਹ ਭਗਵੰਤ ਪੰਨੂ ਵਰਗੇ ਜਿਹੜੇ ਬੰਦੇ ਆ ਨਾ, ਇਹੋ ਜਿਹੇ ਹਜ਼ਾਰਾਂ ਲੱਖਾਂ ਲੋਕੀ ਤੁਰੇ ਫਿਰਦੇ ਆ, ਪਰ ਪੰਜਾਬ ਦਾ ਕੁਝ ਵਿਗਾੜ ਨਹੀਂ ਸਕਦੇ, ਨਾ ਵਿਗਾੜ ਸਕਦੇ।
ਅੱਜ ਕਿਵੇਂ ਤੁਸੀਂ ਪ੍ਰਦਰਸ਼ਨ ਕੀਤਾ ਉਹਦੇ ਖਿਲਾਫ?
ਅੱਜ ਅਸੀਂ ਪੰਨੂ ਦਾ ਪੁਤਲਾ ਬਣਾ ਕੇ ਸਾੜਿਆ ਵਾ। ਉਹਦਾ ਪੁਤਲਾ ਤੇ ਉਹਦਾ ਲੋਕੀ ਸਵੇਰੇ ਸ਼ਾਮ ਸਾੜਦੇ ਆ। ਜਿਹੜਾ ਬੰਦਾ ਦੇਸ਼ ਭਗਤ ਆ, ਜਿਹੜਾ ਦੇਸ਼ ਨੂੰ ਪਿਆਰ ਕਰਦਾ, ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਪਿਆਰ ਕਰਦਾ ਵਾ, ਉਹ ਪੰਨੂ ਨੂੰ ਹਮੇਸ਼ਾ ਹੀ ਗਾਲਾਂ ਕੱਢਦਾ ਵਾ। ਉਹ ਪੰਨੂ ਦੇ ਲਾਗੇ ਨਹੀਂ ਲੱਗਦਾ, ਪੰਨੂ ਦੀ ਗੱਲ ਨਹੀਂ ਸੁਣਦਾ, ਉਹ ਪੰਨੂ ਦੇ ਖਿਲਾਫ ਹੀ ਚੱਲਦਾ ਵਾ। ਉਹਦੇ ਮਨ 'ਚ ਹਮੇਸ਼ਾ ਹੀ ਪੰਨੂ ਵਰਗੇ ਲੋਕ ਜਿਹੜੇ ਆ, ਉਹਨੂੰ ਅਸੀਂ ਇਨਸਾਨ ਹੀ ਨਹੀਂ ਕਹਿ ਸਕਦੇ, ਉਹਨੂੰ ਜਾਨਵਰ ਤੋਂ ਬੱਤਾ ਕਹਿੰਦੇ ਆ। ਕਿ ਜਿਹੜਾ ਬੰਦਾ ਜਿਸ ਦੇਸ਼ 'ਚ ਜੰਮਿਆ ਹੋਵੇ, ਤੇ ਉਸ ਦੇਸ਼ ਨੂੰ ਤੋੜਨ ਦੀ ਗੱਲ ਕਰੇ। ਇਸ ਲਈ ਅਸੀਂ ਕਹਿੰਦੇ ਆ ਕਿ ਕੋਈ ਵੀ ਬੰਦਾ, ਕੋਈ ਵੀ ਇਨਸਾਨ ਜਿਹੜਾ ਭਾਰਤ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਜੰਮਿਆ ਵਾ, ਉਹ ਕਦੀ ਵੀ ਦੇਸ਼ ਭਗਤੀ ਤੋਂ ਅੱਡ ਨਹੀਂ ਹੋ ਸਕਦਾ।
ਰਮਾ ਜੀ, ਸੁਣਨ ਚ ਆ ਰਿਹਾ ਇੱਕ ਬੰਨੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਆ ਉਹਨਾਂ ਖਾਲਿਸਤਾਨ ਦੇ ਜਿਹੜੇ ਸਲੋਗਨ ਲਾਏ ਗਏ ਨੇ, ਇੱਕ ਬੰਨੇ 15 ਅਗਸਤ ਹੈ, ਦੂਜੇ ਬੰਨੇ ਰਕਸ਼ਾ ਬੰਧਨ ਹੈ, ਤੀਜੇ ਬੰਨੇ ਆਪਾਂ ਕਹਿੰਦੇ ਜਨਮ ਅਸ਼ਟਮੀ ਵੀ ਆ ਰਹੀ, ਕਿਸ ਤਰ੍ਹਾਂ ਵੇਖਦੇ ਹੋ ਤਿਉਹਾਰਾਂ ਦੇ ਵਿੱਚ?
ਦੇਖੋ ਜੀ, 15 ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ, ਸਾਰਾ ਦੇਸ਼ ਪੰਜਾਬ ਵੀ ਮਨਾਉਂਦਾ ਵਾ ਤੇ ਸਾਰਾ ਦੇਸ਼ ਵੀ ਮਨਾਉਂਦਾ ਵਾ। ਰਕਸ਼ਾ ਬੰਧਨ ਸਾਡਾ ਦੇਸ਼ ਮਨਾਉਂਦਾ। ਸਾਰੇ ਤਿਉਹਾਰ ਅਸੀਂ ਮਿਲ ਵਰਤ ਕੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਅਸੀਂ ਸਾਰੇ ਮਿਲ ਵਰਤ ਕੇ ਮਨਾਉਂਦੇ ਆ। ਸਾਡੇ ਦੇਸ਼ ਭਗਤੀ ਦੀ ਭਾਵਨਾ, ਖਾਲਿਸਤਾਨ ਦਾ ਇੱਕ ਨਾਂ ਵਾ, ਉਹ ਨਾਂ ਦਾ ਰੌਲਾ ਕੀ ਆ? ਪੈਸੇ ਕਮਾਉਣ ਦਾ ਰੌਲਾ ਵਾ। ਪੰਨੂ ਵਰਗੇ ਲੋਕ ਪੈਸਾ ਕਮਾਉਣਾ ਚਾਹੁੰਦੇ ਆ। ਜਿਹੜੇ ਸਾਡੇ ਲੋਕੀ NRI ਬਾਹਰ ਬੈਠੇ ਆ, ਉਹਨਾਂ ਨੂੰ ਭੜਕਾ ਕੇ ਪੈਸਾ ਕਮਾਉਣਾ ਚਾਹੁੰਦੇ ਆ। ਨਾ ਖਾਲਿਸਤਾਨ ਕਦੀ ਬਣਿਆ ਵਾ, ਨਾ ਕਦੀ ਬਣ ਸਕਦਾ ਵਾ। ਇਹ ਪੰਨੂ ਦੀ ਸੋਚ ਉਹਦੇ ਨਾਲ ਦੀ ਮੜੀਆਂ ਜਾਏਗੀ।
ਜਿਸ ਤਰ੍ਹਾਂ ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪਿਛਲੇ 3-4 ਮਹੀਨਿਆਂ ਤੋਂ ਇੱਕ ਯੁੱਧ ਨਸ਼ਾ ਵਿਰੁੱਧ ਚੱਲ ਹੀ ਰਹਾ ਹੈ। ਉਹਦੇ 'ਚ ਵੱਖ-ਵੱਖ ਪ੍ਰੋਗਰਾਮ ਕੀਤੇ ਜਾ ਰਹੇ ਹਨ, ਲੇਕਿਨ ਹੁਣ 15 ਅਗਸਤ ਨੇੜੇ ਆ ਗਿਆ ਹੈ। 15 ਅਗਸਤ ਨੂੰ ਮੁੱਖ ਰੱਖਦੇ ਹੋਏ ਕਈ ਸਾਰੇ ਪ੍ਰੋਗਰਾਮ ਕੀਤੇ ਜਾ ਰਹੇ ਹਨ। ਸ਼ਹਿਰ ਦੇ ਵਿੱਚ ਕਦੀ ਬੱਸ ਸਟੈਂਡ ਤੇ, ਕਦੀ ਜੇਲ੍ਹ ਤੇ, ਕਦੀ ਰੇਲਵੇ ਸਟੇਸ਼ਨ ਤੇ, ਵੱਖ-ਵੱਖ ਥਾਵਾਂ ਤੇ ਅਸੀਂ ਰੇਡ ਕਰ ਰਹੇ ਹਾਂ, ਕਾਸੋ ਕਰ ਰਹੇ ਹਾਂ, ਸਰਪ੍ਰਾਈਜ਼ ਚੈਕਿੰਗ ਕਰ ਰਹੇ ਹਾਂ, ਤਾਂ ਜੋ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਉੱਤੇ ਠੱਲ੍ਹ ਪਾਇਆ ਜਾ ਸਕੇ ਤੇ ਉਹਨਾਂ ਨੂੰ ਮਾੜੇ ਕੰਮ ਕਰਨ ਤੋਂ ਰੋਕਿਆ ਜਾ ਸਕੇ। ਦੇਖੋ, ਰੇਲਵੇ ਸਟੇਸ਼ਨ ਤੇ ਜਿਹੜੇ ਲਵਾਰਿਸ ਵਸਤੂ ਹੈ, ਉਹਨਾਂ ਵਾਸਤੇ ਇੱਕ ਟੋਲ ਫ੍ਰੀ ਨੰਬਰ ਕਹਿ ਸਕਦੇ ਹੋ, ਕਸਟਮਰ ਕੇਅਰ ਨੰਬਰ ਰੇਲਵੇ ਦੇ ਤਰਫੋਂ ਇਸ਼ੂ ਕੀਤਾ ਗਿਆ ਹੈ ਕਿ ਕਦੀ ਵੀ ਕੋਈ ਵੀ ਸਮਾਨ ਤੁਹਾਨੂੰ ਸ਼ੱਕੀ ਸਮਾਨ ਅਗਰ ਦਿਖੇ ਤਾਂ ਇਸ ਨੰਬਰ ਤੇ ਤੁਰੰਤ ਕਾਲ ਕਰੋ, ਤਾਂ ਉਹ ਕੀਤਾ ਜਾ ਰਿਹਾ ਹੈ। ਤੇ ਬਾਕੀ ਅੱਜ ਕਮਿਸ਼ਨਰੇਟ ਵੱਲੋਂ ਵੀ ਇੱਥੇ ਚੈਕਿੰਗ ਕੀਤੀ ਗਈ ਹੈ। ਤੇ ਸਾਡਾ ਜਿਹੜਾ ਇੱਥੇ ਕੰਮ ਹੈ, ਆਉਣ ਦਾ ਜਿਹੜਾ ਮਕਸਦ ਹੈ, ਉਹ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਕੰਮ ਕਰਦੇ ਦੇਖੋ, ਤੁਰੰਤ ਪੁਲਿਸ ਨੂੰ ਇਨਫੋਰਮ ਕਰੋ। GRP ਵੱਲੋਂ ਸਮੇਂ-ਸਮੇਂ ਤੇ ਹਰ ਦੂਜੇ ਦਿਨ ਇੱਥੇ ਚੈਕਿੰਗ ਹੋ ਰਹੀ ਹੈ, ਐਂਟੀ ਸੈਬੋਟੇਜ ਚੈਕਿੰਗ ਹੋ ਰਹੀ ਹੈ, ਟ੍ਰੇਨ ਦੀ ਚੈਕਿੰਗ ਹੋ ਰਹੀ ਹੈ, ਪਲੇਟਫਾਰਮ ਦੀ ਚੈਕਿੰਗ ਹੋ ਰਹੀ ਹੈ। ਇਹ ਕੰਟੀਨਿਊਅਸ ਪ੍ਰੋਸੈਸ ਹੈ। ਅਸੀਂ 15 ਅਗਸਤ ਨੂੰ ਮੁੱਖ ਰੱਖਦੇ ਹੋਏ ਥੋੜਾ ਜ਼ਿਆਦਾ ਇੰਟੈਂਸੀਫਾਈ ਕਰ ਦਿੱਤਾ ਹੋਇਆ ਹੈ ਤੇ ਅਭੀ ਕੱਲ ਪਰਸੋਂ ਹੀ ਰੇਲਵੇ ਵੱਲੋਂ ਵੀ ਕੀਤਾ ਗਿਆ ਸੀਗਾ।
ਕਈ ਅੰਮ੍ਰਿਤਸਰ ਦੇ ਤਿੰਨ ਜਗ੍ਹਾ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਆ, ਤੇ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ, ਇਹ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਜਾਂਦੇ ਹਨ, ਉਹ ਜਿਹੜਾ ਵੀ ਬੰਦਾ ਲਿਖਦਾ ਹੈ, ਉਹ ਉੱਥੇ ਲਿਖ ਕੇ ਵੀਡੀਓ ਬਣਾ ਲੈਂਦਾ ਹੈ। ਹੁਣ ਉਹ ਕਹਿੰਦਾ ਹੈ ਕਿ ਅਸੀਂ ਇੱਥੇ ਲਿਖਿਆ ਹੋਇਆ ਹੈ, ਠੀਕ ਹੈ ਨਾ? ਕਿਉਂਕਿ ਬਾਅਦ ਚ ਜਦੋਂ ਪੁਲਿਸ ਆਉਂਦੀ ਹੈ, ਕਈ ਥਾਂ ਤੇ ਲਿਖਿਆ ਹੁੰਦਾ ਹੈ, ਕਈ ਥਾਂ ਤੇ ਨਹੀਂ ਲਿਖਿਆ ਹੁੰਦਾ ਹੈ। ਤੇ ਇਸ ਕਰਕੇ ਕਹਿਣਾ ਬੜਾ ਮੁਸ਼ਕਿਲ ਹੈ ਕਿ ਜਿਹੜਾ ਵੀਡੀਓ ਵਾਇਰਲ ਕੀਤਾ ਜਾ ਰਿਹਾ ਹੈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ। ਦੂਜੀ ਗੱਲ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈ, ਇਹਨਾਂ ਨੂੰ ਪੁਲਿਸ ਪੂਰਾ ਇਨਵੈਸਟੀਗੇਸ਼ਨ ਕਰਕੇ ਫੜਦੀ ਵੀ ਹੈ, ਪਰਚਾ ਵੀ ਦਰਜ ਕਰਦੀ ਹੈ, ਉਹਨਾਂ ਦੇ ਉੱਤੇ ਐਕਸ਼ਨ ਵੀ ਹੁੰਦਾ ਹੈ।
ਮੈਡਮ, ਤੁਹਾਨੂੰ ਲੱਗਦਾ ਨਹੀਂ ਕਿ ਰਾਤ ਨੂੰ ਜਿਹੜੇ ਨਾਕਾਬੰਦੀ ਜ਼ਿਆਦਾ ਕਰਨੀ ਚਾਹੀਦੀ, ਉਹ ਸਰਪ੍ਰਾਈਜ਼ ਕਰਨੀ ਚਾਹੀਦੀ ਹੈ?